ਗੁਰੂ ਜੀ ਨੇ ਮੋਦੀਖਾਨਾ ਚਲਾਉਣਾ, ਪਾਠ ਅੱਠਵਾਂ। ਜੈ ਰਾਮ ਜੀ ਨੇ ਗੁਰੂ ਜੀ ਨੂੰ ਕਿਹਾ, ਜੇ ਆਪ ਜੀ ਮੋਦੀਖਾਨੇ ਦਾ ਕੰਮ ਨਿਭਾ ਸਕਦੇ ਹੋ ਤਾਂ ਮੈਂ ਨਵਾਬ ਦੌਲਤ ਖਾਂ ਪਾਸੋਂ ਆਪ ਜੀ ਨੂੰ ਮੋਦੀਖਾਨੇ ਦਾ ਕੰਮ ਦਿਵਾ ਦਿਆਂ। ਇਹ ਕੰਮ ਬਹੁਤ ਸੋਹਣਾ ਹੈ। ਜੈ ਰਾਮ ਜੀ ਦਾ ਕਿਹਾ ਗੁਰੂ ਜੀ ਨੇ ਮੰਨ ਲਿਆ। ਗੁਰੂ ਜੀ ਨੇ ਕਿਹਾ, ਮੇਰਾ ਕੰਮ ਕਰਤਾਰ ਆਪੇ ਹੀ ਨਿਭਾਏਗਾ। ਜੈ ਰਾਮ ਜੀ ਨੇ ਕਿਹਾ, ਅੱਜ ਹੀ ਨਵਾਬ ਨੂੰ ਮਿਲ ਕੇ ਇਹ ਕੰਮ ਲਈਏ। ਇਸ ਤਰ੍ਹਾਂ ਆਖ ਕੇ ਜੈ ਰਾਮ ਜੀ ਅਤੇ ਗੁਰੂ ਜੀ ਨਵਾਬ ਪਾਸ ਗਏ ਅਤੇ ਮੋਦੀਖਾਨੇ ਦੀ ਸਾਰੀ ਗੱਲਬਾਤ ਕੀਤੀ। ਦੌਲਤ ਖਾਂ ਨੇ ਗੁਰੂ ਜੀ ਦਾ ਰੂਪ ਵੇਖ ਕੇ ਕਿਹਾ, ਇਹ ਮੋਦੀਖਾਨੇ ਦਾ ਕੰਮ ਚਲਾ ਸਕਦੇ ਹਨ? ਨਵਾਬ ਨੇ ਖੁਸ਼ ਹੋ ਕੇ ਗੁਰੂ ਜੀ ਨੂੰ ਇੱਕ ਚੋਲਾ ਦਿੱਤਾ ਅਤੇ ਮੋਦੀਖਾਨੇ ਦਾ ਕੰਮ ਸ਼ੁਰੂ ਕਰਨ ਵਾਸਤੇ 1000 ਰੁਪਏ ਦਿੱਤੇ। ਗੁਰੂ ਜੀ ਨੇ ਇਹਨਾਂ ਰੁਪਇਆਂ ਦੀ ਹੱਟੀ ਵਿੱਚ ਸੌਦਾ ਲਿਆ ਕੇ ਰੱਖਿਆ। ਗੁਰੂ ਜੀ ਸੌਦਾ ਲੈਣ ਵਾਲੇ ਨੂੰ ਆਪ ਸੌਦਾ ਦਿੰਦੇ ਸਨ। ਸਵੇਰ ਤੋਂ ਸ਼ਾਮ ਤੱਕ ਸੌਦਾ ਲੈਣ ਵਾਲਿਆਂ ਦੀ ਬਹੁਤ ਵੱਡੀ ਭੀੜ ਲੱਗੀ ਰਹਿੰਦੀ। ਇੱਕ ਦਿਨ ਬਾਲਾ ਜੀ ਨੇ ਗੁਰੂ ਜੀ ਨੂੰ ਕਿਹਾ, ਮੈਨੂੰ ਛੁੱਟੀ ਦਿਓ, ਮੈਂ ਆਪਣੇ ਘਰ ਜਾ ਕੇ ਜ਼ਿਮੀਂਦਾਰਾ ਕਰਕੇ ਗੁਜ਼ਾਰਾ ਕਰਾਂਗਾ। ਗੁਰੂ ਜੀ ਨੇ ਕਿਹਾ, ਬਾਲੇ, ਇੱਥੇ ਰਹਿ ਕੇ ਹੀ ਕਰਤਾਰ ਨੂੰ ਚੇਤੇ ਕਰ ਅਤੇ ਚੰਗਾ ਗੁਜ਼ਾਰਾ ਕਰ, ਉਦਾਸ ਨਾ ਹੋ, ਤੂੰ ਇਸ ਤਰ੍ਹਾਂ ਨਾ ਜਾਣ। ਅਸੀਂ ਮੋਦੀ ਬਣ ਕੇ ਧਨ ਇਕੱਠਾ ਕਰਾਂਗੇ। ਇੱਥੇ ਅਸੀਂ ਕੁਝ ਸਮਾਂ ਰਹਿਣਾ ਹੈ, ਇਸ ਤੋਂ ਬਾਅਦ ਅਸੀਂ ਹੋਰ ਥਾਂ ਜਾਣਾ ਹੈ, ਤੈਨੂੰ ਨਾਲ ਲੈ ਕੇ ਜਾਵਾਂਗੇ। ਇਸ ਤਰ੍ਹਾਂ ਗੁਰੂ ਜੀ ਨੇ ਭਾਈ ਬਾਲੇ ਨੂੰ ਪ੍ਰੇਮ ਨਾਲ ਰੱਖ ਲਿਆ। ਭਾਈ ਬਾਲੇ ਨੇ ਕਿਹਾ, ਗੁਰੂ ਜੀ, ਮੈਨੂੰ ਵਰ ਦਿਓ ਕਿ ਮੈਂ ਆਪ ਜੀ ਦਾ ਹੁਕਮ ਕਦੀ ਵੀ ਨਾ ਮੋੜਾਂ, ਸਦਾ ਹੀ ਮੰਨਦਾ ਰਹਾਂ। ਗੁਰੂ ਜੀ ਨੇ ਕਿਹਾ, ਤੂੰ ਸਾਡਾ ਮਿੱਤਰ ਹੈ, ਤੇਰਾ ਮਨ ਸਦਾ ਕਰਤਾਰ ਵੱਲ ਲੱਗਾ ਰਹੇਗਾ। ਭਾਈ ਬਾਲਾ ਜੀ ਨੇ ਕਿਹਾ, ਇਹ ਬਚਨ ਸੁਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਉਸ ਦਿਨ ਤੋਂ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਮਨ ਟਿਕਾ ਕੇ ਸੇਵਾ ਕਰਦੇ ਰਹੇ। ਗੁਰੂ ਜੀ ਦੀ ਵਡਿਆਈ ਸੁਣ ਕੇ ਮੰਗਣ ਵਾਲੇ ਬਹੁਤ ਆਉਣ ਲੱਗ ਪਏ। ਜੋ ਵੀ ਗੁਰੂ ਜੀ ਕੋਲ ਆਉਂਦਾ, ਗੁਰੂ ਜੀ ਸਾਰਿਆਂ ਦੀ ਇੱਛਾ ਪੂਰੀ ਕਰਦੇ, ਕਿਸੇ ਨੂੰ ਖਾਲੀ ਨਹੀਂ ਮੋੜਦੇ, ਸਾਰਿਆਂ ਨੂੰ ਮੂੰਹ ਮੰਗੀਆਂ ਮੁਰਾਦਾਂ ਦੇਈ ਜਾਂਦੇ ਅਤੇ ਹੱਟੀ ਵਿੱਚ ਕਿਸੇ ਚੀਜ਼ ਦਾ ਘਾਟਾ ਨਾ ਪੈਂਦਾ। ਇਸ ਤਰ੍ਹਾਂ ਘਰ ਘਰ ਵਿੱਚ ਗੁਰੂ ਜੀ ਦਾ ਜਸ ਹੋਣ ਲੱਗ ਪਿਆ।
ਮੋਦੀ ਖਾਨੇ ਦਾ ਹਰ ਮਹੀਨੇ ਨਵਾਬ ਪਾਸ ਲੇਖਾ ਹੁੰਦਾ ਰਹਿੰਦਾ। ਜਦੋਂ ਵੀ ਲੇਖਾ ਹੁੰਦਾ, ਉਦੋਂ ਹੀ ਗੁਰੂ ਜੀ ਦਾ ਵਾਧਾ ਨਿਕਲਦਾ। ਕਈ ਨਿੰਦਕ ਈਰਖਾ ਕਰਕੇ ਆਖਦੇ, ਦੌਲਤ ਖਾਂ ਨੂੰ ਕੋਈ ਖਬਰ ਨਹੀਂ ਕਿ ਮੋਦੀ ਤਾਂ ਮੋਦੀਖਾਨਾ ਲੁਟਾਈ ਜਾ ਰਿਹਾ ਹੈ, ਆਖਰ ਇਸ ਨੂੰ ਘਾਟਾ ਪੈ ਜਾਵੇਗਾ, ਨਵਾਬ ਇਹਨਾਂ ਨੂੰ ਪਕੜ ਲਵੇਗਾ, ਇਹ ਬਹੁਤ ਦੁਖੀ ਹੋਣਗੇ। ਕਈ ਆਖਦੇ, ਇਹ ਬਹੁਤ ਦਾਨ ਦਿੰਦੇ ਹਨ, ਇਸ ਕਰਕੇ ਮੋਦੀਖਾਨੇ ਵਿੱਚ ਬਹੁਤ ਬਰਕਤ ਪੈਂਦੀ ਹੈ। ਤਲਵੰਡੀ ਵਿੱਚ ਬਾਬਾ ਕਾਲੂ ਜੀ ਨੇ ਗੁਰੂ ਜੀ ਦੀ ਬਹੁਤ ਵਡਿਆਈ ਸੁਣੀ। ਉਹ ਤਲਵੰਡੀ ਤੋਂ ਸੁਲਤਾਨਪੁਰ ਆਏ। ਜਦੋਂ ਗੁਰੂ ਜੀ ਨੇ ਬਾਬਾ ਕਾਲੂ ਜੀ ਨੂੰ ਦੇਖਿਆ ਤਾਂ ਛੇਤੀ ਉੱਠ ਕੇ ਚਰਨਾਂ ਤੇ ਮੱਥਾ ਟੇਕਿਆ। ਬਾਬਾ ਕਾਲੂ ਜੀ ਨੇ ਗੁਰੂ ਜੀ ਨੂੰ ਬਹੁਤ ਪਿਆਰ ਕੀਤਾ। ਉਸ ਤੋਂ ਬਾਅਦ ਬਾਬਾ ਕਾਲੂ ਜੀ ਨੂੰ ਭਾਈ ਬਾਲੇ ਨੇ ਮੱਥਾ ਟੇਕਿਆ ਅਤੇ ਸੁੱਖ ਸਾਂਦ ਪੁੱਛੀ। ਜਦੋਂ ਕੁਝ ਕੁ ਸਮਾਂ ਹੋਇਆ ਤਾਂ ਬਾਬਾ ਕਾਲੂ ਜੀ ਨੇ ਕਿਹਾ, ਪੁੱਤਰ, ਤੈਨੂੰ ਮੋਦੀ ਦੀ ਕਾਰ ਕਰਦਿਆਂ ਬਹੁਤ ਸਮਾਂ ਹੋ ਗਿਆ ਹੈ, ਕਿਤਨੀ ਕੁ ਮਾਇਆ ਕਮਾਈ ਹੈ, ਮੈਨੂੰ ਦੇ। ਗੁਰੂ ਜੀ ਨੇ ਕਿਹਾ, ਕਮਾਈ ਤਾਂ ਮੈਂ ਬਹੁਤ ਕੀਤੀ ਹੈ, ਪਰ ਮਾਇਆ ਇੱਕ ਪਾਸੇ ਤੋਂ ਆਉਂਦੀ ਹੈ ਤੇ ਦੂਜੇ ਪਾਸੇ ਚਲੀ ਜਾਂਦੀ ਹੈ। ਇੱਕ ਪੈਸਾ ਵੀ ਜਮ੍ਹਾਂ ਨਹੀਂ ਕੀਤਾ, ਆਮਦਨ ਤੇ ਖਰਚ ਬਰਾਬਰ ਹੀ ਹਨ। ਇਹ ਸੁਣ ਕੇ ਬਾਬਾ ਕਾਲੂ ਜੀ ਨੇ ਬਹੁਤ ਗੁੱਸਾ ਕੀਤਾ, ਆਖਿਆ, ਤੂੰ ਧਨ ਸਾਂਭ ਕੇ ਨਹੀਂ ਰੱਖਦਾ, ਤੈਨੂੰ ਮੋਦੀ ਦੀ ਕਾਰ ਕਰਦਿਆਂ ਕਿੰਨਾ ਸਮਾਂ ਹੋ ਗਿਆ ਹੈ, ਇੱਕ ਪੈਸਾ ਵੀ ਜਮ੍ਹਾਂ ਨਹੀਂ ਕੀਤਾ। ਭਾਈ ਬਾਲਾ ਜੀ ਨੂੰ ਵੀ ਬਾਬਾ ਕਾਲੂ ਜੀ ਬਹੁਤ ਗੁੱਸੇ ਹੋਏ ਤੇ ਆਖਣ ਲੱਗੇ, ਤੂੰ ਇਹਨਾਂ ਕੋਲ ਰਹਿੰਦਾ ਹੈ, ਤੂੰ ਵੀ ਮਾਇਆ ਦੀ ਸਾਂਭ ਨਹੀਂ ਕਰਦਾ। ਬਾਬਾ ਕਾਲੂ ਜੀ ਬਹੁਤ ਖੋਟੇ ਬਚਨ ਬੋਲ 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 ਆਖਣ ਲੱਗੇ, ਤੂੰ ਮੇਰੇ ਘਰ ਵਿੱਚੋਂ ਜੋ ਮਾਇਆ ਗਵਾਈ ਹੈ, ਮੈਨੂੰ ਹੁਣੇ ਕਮਾ ਕੇ ਦੇ, ਮੈਂ ਲੈਣ ਵਾਸਤੇ ਆਇਆ ਹਾਂ। ਇਹ ਸੁਣ ਕੇ ਗੁਰੂ ਜੀ ਚੁੱਪ ਰਹੇ ਤੇ ਕੋਈ ਜਵਾਬ ਨਹੀਂ ਦਿੱਤਾ। ਬਾਬਾ ਕਾਲੂ ਜੀ ਨੇ ਕਿਹਾ, ਤੂੰ ਫਜ਼ੂਲ ਖਰਚੀ ਛੱਡ ਦੇ, ਚੰਗੀ ਮੱਤ ਧਾਰ ਕੇ ਧਨ ਇਕੱਠਾ ਕਰ। ਜੇ ਤੂੰ ਮੈਨੂੰ ਦੇਣਾ ਨਹੀਂ ਚਾਹੁੰਦਾ ਤਾਂ ਆਪ ਹੀ ਮਾਇਆ ਵੱਖਰੀ ਰੱਖ ਲਿਆ ਕਰ। ਘਰ ਦੇ ਕੰਮ ਮਾਇਆ ਤੋਂ ਬਗੈਰ ਨਹੀਂ ਚੱਲਦੇ। ਇਸ ਤਰ੍ਹਾਂ ਬਾਬਾ ਕਾਲੂ ਜੀ ਗੁਰੂ ਜੀ ਨੂੰ ਧਨ ਕਮਾਉਣ ਦੀ ਸਿੱਖਿਆ ਦੇ ਕੇ ਜੈ ਰਾਮ ਜੀ ਦੇ ਘਰ ਨੂੰ ਚਲੇ ਗਏ। ਘਰ ਜਾ ਕੇ ਬੇਬੇ ਨਾਨਕੀ ਜੀ ਤੇ ਜੈ ਰਾਮ ਜੀ ਅਤੇ ਸਾਰੇ ਪਰਿਵਾਰ ਨੂੰ ਪ੍ਰੇਮ ਨਾਲ ਮਿਲੇ। ਸਾਰਿਆਂ ਨੂੰ ਸੁੱਖ ਆਨੰਦ ਪੁੱਛੀ। ਕੁਝ ਕੁ ਦਿਨ ਬਾਬਾ ਕਾਲੂ ਜੀ ਉੱਥੇ ਰਹਿ ਕੇ ਤਲਵੰਡੀ ਨੂੰ ਚਲੇ ਗਏ।
ਜਿਸ ਤਰ੍ਹਾਂ ਅੱਜ ਕੱਲ੍ਹ ਸਰਕਾਰੀ ਡੀਪੂ ਤੋਂ ਲੋਕਾਂ ਨੂੰ ਸਸਤੇ ਰੇਟ ਤੇ ਸੌਦਾ ਮਿਲਦਾ ਹੈ, ਇਸੇ ਤਰ੍ਹਾਂ ਇਹ ਸਰਕਾਰੀ ਹੱਟੀ ਨੂੰ ਮੋਦੀਖਾਨਾ ਆਖਦੇ ਸਨ। ਲੋਕਾਂ ਨੂੰ ਸੌਦਾ ਇੱਥੋਂ ਸਸਤੇ ਰੇਟ ਤੇ ਮਿਲਦਾ ਸੀ। ਗੁਰੂ ਜੀ ਨੇ ਮੋਦੀਖਾਨੇ ਦਾ ਕੰਮ ਬੜੇ ਚੰਗੇ ਢੰਗ ਨਾਲ ਚਲਾਇਆ। ਉਹ ਸਦਾ ਸੱਚ ਬੋਲਦੇ ਤੇ ਪੂਰਾ ਤੋਲਦੇ ਅਤੇ ਕਿਸੇ ਦਾ ਹੱਕ ਨਹੀਂ ਸਨ ਰੱਖਦੇ। ਸਾਰੇ ਲੋਕ ਗੁਰੂ ਜੀ ਨਾਲ ਬਹੁਤ ਪ੍ਰੇਮ ਕਰਨ ਲੱਗ ਪਏ, ਪਰ ਕੁਝ ਭੈੜੇ ਬੰਦਿਆਂ ਨੇ ਨਵਾਬ ਪਾਸ ਚੁਗਲੀ ਕੀਤੀ ਕਿ ਤੇਰਾ ਮੋਦੀ ਤਾਂ ਮੋਦੀਖਾਨੇ ਨੂੰ ਲੁਟਾਈ ਜਾ ਰਿਹਾ ਹੈ। ਇਹ ਸੁਣ ਕੇ ਗੁਰੂ ਜੀ ਨੂੰ ਇੱਕ ਵਾਰੀ ਕੈਦ ਵੀ ਕਰ ਦਿੱਤਾ ਅਤੇ ਕਈ ਵਾਰ ਲੇਖਾ ਕਰਵਾਇਆ, ਪਰ ਗੁਰੂ ਜੀ ਦਾ ਵਾਧਾ ਨਿਕਲਦਾ ਰਿਹਾ। ਨਵਾਬ ਦੀ ਤਸੱਲੀ ਹੋ ਗਈ ਤੇ ਗੁਰੂ ਜੀ ਨੂੰ ਛੱਡ ਦਿੱਤਾ। ਚੁਗਲਖੋਰਾਂ ਨੂੰ ਸ਼ਰਮਿੰਦੇ ਹੋਣਾ ਪਿਆ। ਗੁਰੂ ਜੀ ਹੱਥੀਂ ਕਾਰ ਕਰਦੇ ਅਤੇ ਵਾਹਿਗੁਰੂ ਜੀ ਦਾ ਨਾਮ ਜਪਦੇ ਰਹਿੰਦੇ ਤੇ ਹੋਰਾਂ ਨੂੰ ਜਪਣ ਦਾ ਉਪਦੇਸ਼ ਕਰਦੇ ਸਨ। ਉਹ ਆਪਣੇ ਹੱਕ ਦੀ ਕਮਾਈ ਵਿੱਚੋਂ ਗਰੀਬਾਂ ਨੂੰ ਅੰਨ, ਕੱਪੜਾ ਵੀ ਦਾਨ ਦਿਆ ਕਰਦੇ ਸਨ। ਇਸ ਤਰ੍ਹਾਂ ਗੁਰੂ ਜੀ ਉਹ ਕੁਝ ਹੀ ਕਰਦੇ ਸਨ ਜੋ ਕੁਝ ਕਰਨ ਦਾ ਉਪਦੇਸ਼ ਉਹਨਾਂ ਸੰਸਾਰ ਨੂੰ ਦੇਣਾ ਸੀ। ਗੁਰੂ ਜੀ ਆਪਣੇ ਧਰਮ ਦੇ ਤਿੰਨੇ ਵੱਡੇ ਅਸੂਲਾਂ ਨੂੰ ਕਮਾ ਕੇ ਵਿਖਾ ਰਹੇ ਸਨ। ਉਹ ਅਸੂਲ ਇਹ ਹਨ: ਪਹਿਲਾ, ਕਿਰਤ ਕਰਨੀ, ਦੂਜਾ ਨਾਮ ਜਪਣਾ, ਤੀਜਾ ਵੰਡ ਛਕਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।